ਮਹਿਲਾ ਨੂੰ 30000 ਰੁਪਇਆ ਵਿਅਕਤੀ ਤੋਂ ਬਿਆਸ ਤੇ ਲੈਣਾ ਉਸ ਕਦਰ ਮਹਿੰਗਾ ਪੈ ਗਿਆ ਜਦੋਂ ਆਪਣੀ ਇੱਜ਼ਤ ਦੇ ਕੇ ਉਸ ਨੂੰ ਇਹ ਪੈਸਿਆਂ ਦੀ ਕੀਮਤ ਚੁਕਾਉਣੀ ਪਈ ਸਕਰੀਨ ਤੇ ਜਿਸ ਮਹਿਲਾ ਨੂੰ ਤੁਸੀਂ ਦੇਖ ਰਹੇ ਹੋ ਇਸ ਮਹਿਲਾ ਨੇ ਕਾਲੂ ਨਾਮ ਦੇ ਵਿਅਕਤੀ ਤੇ ਗੰਭੀਰ ਇਲਜ਼ਾਮ ਲਗਾਏ ਨੇ ਮਹਿਲਾ ਦਾ ਕਹਿਣਾ ਹੈ ਕਿ ਇਸ ਨੇ 30000 ਰੁਪਇਆ ਬਿਆਸ ਤੇ ਲਿਆ ਸੀ ਅਤੇ ਉਸ ਨੂੰ ਲੈ ਕੇ ਇਸ ਦੇ ਨਾਲ ਉਸ ਨੇ ਧੱਕੇ ਨਾਲ ਰਿਲੇਸ਼ਨ ਬਣਾਏ ਅਤੇ ਪਿਛਲੇ 3 ਸਾਲਾਂ ਤੋਂ ਇਸ ਨੂੰ ਬਲੈਕਮੇਲ ਕਰ ਰਿਹਾ ਹੈ ਕਿ ਇਸੇ ਫੋਨ ਦੇ ਵਿੱਚ ਇਸ ਦੀਆਂ ਅਸ਼ਲੀਲ ਫੋਟੋ ਅਤੇ ਵੀਡੀਓ ਨੇ ਉਹਨਾਂ ਨੂੰ ਵਾਇਰਲ ਕਰ ਦਿੱਤੀਆਂ ਤੇ ਹੁਣ ਪੀੜਤ ਮਹਿਲਾ ਇਨਸਾਫ ਦੀ ਮੰਗ ਕਰ ਰਹੀ ਹੈ ਜਸਪ੍ਰੀਤ ਕੀ ਗੱਲਬਾਤ ਹੋਈ ਹੈ ਗੱਲਬਾਤ ਇਹ ਹੋਈ ਹੈ ਮੇਰੇ ਘਰ ਵਾਲੇ ਦਾ ਯਾਰ ਹੀ ਤੇ ਕੋ 30000 ਰੁਪਿਆ ਵਿਆਜੀ ਲਿਆ ਸੀ 3000 ਰੁਪਿਆ ਵਿਆਜ ਕਟਾ ਕੇ ਰਕਮ ਵਰਤਨ ਨੂੰ ਲਈ ਸੀ ਦੋ ਤਿੰਨ ਮਹੀਨੇ ਵਰਤੀ ਇਹ ਮੇਰੇ ਘਰ ਅੰਦਰ ਆ ਜਦੋਂ ਇੱਕ ਦੋ ਵਾਰੀ ਵਿਆਜ ਲੇਟ ਹੋਇਆ ਨਾ ਇਹ ਮੈਨੂੰ ਕੰਦਾ ਮੇਰੀ ਮਾੜੀ ਨਿਗਾਹ ਵਾ ਤੇਰੇ ਤੇ ਤੇ ਇਸ ਕਰਕੇ ਮੈਨਾਂ ਗਲਤ ਹੋ ਮੈਂ ਕਹਾ ਮੈਂ ਨਹੀਂ ਹੋਣਾ ਉਸ ਤੋਂ ਬਾਅਦ ਮੈਂ ਪੈਸੇ ਮੋੜਤੇ ਆ ਤਦ ਵੀ ਇਹਨੇ ਮੇਰਾ ਖਹਿੜਾ ਨਹੀਂ ਛੱਡਿਆ ਮੇਰੇ ਬੰਦੂਕ ਰੱਖ ਕੇ ਮੱਥੇ ਤੇ ਮੇ ਨਾਲ ਗਲਤ ਕੰਮ ਕਰਦਾ ਰਿਹਾ ਵਾ ਮੇਰੀਆਂ ਵੀਡੀਓ ਬਣਾਈਆਂ ਵਾ ਫੋਟੋਆਂ ਵੀ ਗਲਤ ਖਿੱਚੀਆਂ ਵਾ ਤੇ ਜਦੋਂ ਮੈਂ ਤਾਂ ਮੈਂ ਨਹੀਂ ਖਚਾਂਦੀ ਮਾਰਦਾ ਹੁੰਦਾ ਸੀ ਕਿ ਤੂੰ ਇਦਾਂ ਸਮਾਈਲ ਕਰ ਇਦਾਂ ਕਰ ਫੇਰ ਨਾ ਕਹੀਂ ਤੇਰੇ ਬੱਚੇ ਮਾਰ ਦਾਂਗਾ ਮੇਰਾ ਨੁਕਸਾਨ ਕੀਤਾ ਇਹਨੇ ਬਹੁਤ ਵਾਰੀ ਤੇ ਇਹਨੇ ਮੇਰੀਆਂ ਫੋਟੋਆਂ ਵਾਇਰਲ ਕਰਤੀਆਂ ਵਾ ਤੁਸੀਂ ਕਿੱਥੇ ਰਹਿੰਦੇ ਕੀ ਨਾਮ ਸੀ ਤੁਹਾਡਾ ਇਹ ਕਿੱਥੇ ਰਹਿੰਦਾ ਇਹਦਾ ਨਾਮ ਕਾ ਲੂ ਆ ਪੱਕਾ ਨਾ ਰਮਨ ਦਸਾਂਝਾ ਇਹ ਉੱਥੇ ਰਹਿੰਦਾ ਮਜੀਠਾ ਰੋਡ ਤੁਸੀਂ ਕਿੱਥੇ ਰਹਿੰਦੇ ਮੈਂ ਸੁਲਤਾਨੀ ਰੋਡ ਹਾਂਜੀ ਗੁਰਨਾਮ ਨਗਰ ਤੁਸੀਂ ਪੈਸੇ ਲਏ ਸੀ ਹਾਂਜੀ ਪੈਸੇ ਲਏ ਸੀ ਤੁਹਾਡੇ ਘਰ ਦੇ ਲੋਕਾਂ ਨੇ ਕਦੇ ਤੁਹਾਨੂੰ ਵੀ ਤੁਹਾਨੂੰ ਵੀ ਲੈ ਕੇ ਜਾ ਮੇਰਾ ਛੋਟਾ ਬੇਟਾ ਨਹੀਂ ਠੀਕ ਤੇ ਅਸਲੀ ਵਿਆਜੀ ਲਏ ਸੀ ਤੇ ਪੈਸੇ ਵੀ ਇਹਨੂੰ ਮੋੜ ਤੇ ਉਸ ਤੋਂ ਬਾਅਦ ਮੈਨੂੰ ਐਦਾਂ ਪੈਸੇ ਖਾਂਦਾ ਰਿਹਾ ਮੇਰੇ ਕੋ ਮੈਨੂੰ ਅੱਜ 40000 ਦੇ ਨਹੀਂ ਤੇ ਮੈਂ ਫੋਟੋਆਂ ਵਾਇਰਲ ਕਰ ਦੇਣੀਆਂ ਮੈਂ ਦਿਨਦੀਰੀ ਪੈਸੇ ਉਦਾਂ ਹੀ ਲੈ ਲੈ ਇਹ ਮੈਨੂੰ ਇੱਧਰ ਬਟਾਲਾ ਰੋਡ ਉਰਰ ਰ ਜਾਂਦੇ ਨੇ ਹਾਂਜੀ ਜੀ ਤੁਹਾਡੀ ਕੋਈ ਫੋਟੋ ਫਟਾ ਕਿੰਨੇ ਹਾਂਜੀ ਖਿੱਚੀਆਂ ਨੇ ਕੀ ਹੋ ਗਈ ਅੰਦਰ ਫੋਟੋ ਫਾਇਰ ਹਾਂਜੀ ਮੁਲਾਜ਼ਮਾਂ ਦੇ ਸਾਹਮਣੇ ਵੀ ਕਹਿੰਦਾ ਆ ਮੈਂ ਵਾਇਰਲ ਕਰਨੀਆਂ ਹੀ ਕਰਨੀਆਂ ਵਾ ਜਦੋਂ ਮੁਲਾਜ਼ਮ ਇਹਨੂੰ ਫੜ ਕੇ ਲੈ ਕੇ ਆਏ ਆ ਇਹ ਉਹਨਾਂ ਨੂੰ ਆਂਦਾ ਪਾਸਵਰਡ ਲਿਖੋ ਚਲੋ ਪਾਓ ਇਹਦੀਆਂ ਫੋਟੋਆਂ ਹੋਰ ਵਾਇਰਲ ਕਰੋ ਜਦੋਂ ਤੁਹਾਨੂੰ ਪਹਿਲੀ ਵਾਰ ਲੱਗਾ ਤੁਸੀਂ ਵਿਰੋਧ ਨਹੀਂ ਕੀਤਾ ਮੈਂ ਇਹਨੂੰ ਕਹਿੰਦੀ ਨਹੀਂ ਆ ਬੜਾ ਕੁਛ ਕਿਹਾ ਇਹਨੂੰ ਪਰ ਨਹੀਂ ਪਿਸਟਲ ਦੇ ਅੱਗੇ ਕਿਹਦਾ ਜੋਰ ਜੋ ਦੱਸੋ ਮੈਨੂੰ ਪਿਸਟਲ ਅੱਗੇ ਕਿਹਦਾ ਜੋਰ ਆ ਤੁਸੀਂ ਕਿ ਦਰਖਾਸਤ ਦਿੱਤੀ ਹੁਣ ਹਾਂਜੀ ਅੱਜ 4 ਦਿਨ ਹੋ ਗਏ ਆ ਦਰਖਾਸਤ ਇਦਾਂ ਦਿੱਤੀ ਸੀ ਇਹ ਤੰਗ ਨਹੀਂ ਕਰਨ ਉਹ ਹਰਦਾ ਫੇਰ ਫੋੜਵਾ ਸੈਂਡ ਕਰਦਾ ਸੀ ਮੈਨੂੰ ਕਹਿੰਦਾ ਸੀ ਆ ਵੇ ਫੋੜਵਾ ਥੱਲੇ ਆ ਮੈਂ ਤੈਨੂੰ ਖੜਨਾ ਮੈਂ ਕਹਾ ਮੈਂ ਨਹੀਂ ਜਾਣਾ ਕਿਉਂਕਿ ਪਹਿਲਾਂ ਹੀ ਨਵਜਾਂ ਵੱਡੀਆਂ ਆ ਦੇਖੋ ਇਹਦੇ ਘਰ ਕੇ ਹੀ ਇਹ ਮੈਨੂੰ ਜ਼ਬਰਦਸਤੀ ਖੜਦਾ ਸੀਗਾ ਮੈਂ ਕਹਾ ਹੁਣ ਮੈਂ ਟੋਰਚਿੰਗ ਨਹੀਂ ਸਹਿਣੀ ਫੇਰ ਇਹਨੇ ਦਰਗਾਹ ਤੇ ਜਾ ਕੇ ਸੌਂ ਖਾਦੀ ਕਿ ਠੀਕ ਆ ਮੈਂ ਇਸ ਤੋਂ ਬਾਅਦ ਤੰਗ ਨਹੀਂ ਕਰੂੰਗਾ ਪਰ ਮੈਂ ਪੈਸੇ ਵਸੂਲ ਕਰੂੰਗਾ ਇਹਨੇ ਮੇਰੇ ਕੋ ਬੜੇ ਪੈਸੇ ਖਾਲੇ ਆ ਜਿੰਨਾਂ ਕੋ ਖਾਦੇ ਉਹ ਵੀ ਮੇਰੇ ਕੋ ਸਬੂਤ ਹੈਗੇ ਜਿਹੜੇ ਨੂੰ ਗੂਗਲ ਪੇ ਕੀਤਾ ਉਹ ਵੀ ਹੈਗੇ ਇਹਦੇ ਘਰ ਦੀ ਦਾ ਅਕਾਊਂਟ ਚੈੱਕ ਕੀਤਾ ਜਾਵੇ ਉੱਥੇ ਸੈਂਡ ਕਰਦੇ ਇਹ ਪੈਸੇ ਉੱਥੇ ਜਮ੍ਹਾਂ ਕਰਾਉਂਦੇ ਆ ਕਾਲਾ ਮਾਲਾ ਚੌਂਕ ਉੱਥੇ ਹੁਣ ਕਦੋਂ ਫੜ ਕੇ ਲੈਣਗੇ ਇਹਨੂੰ ਬਸ ਲਿਆਂਦਾ ਇੱਕ ਘੰਟਾ ਆ ਫੜ ਕੇ ਲਿਆਂਦਾ ਵਾ ਤੈਨੂੰ ਕੀ ਕਾਰਵਾਈ ਚ ਮੰਗਦੇ ਆ ਮੈਂ ਪਰਚਾ ਚ ਨਹੀਂ ਇਹਦੇ ਤੇ ਕਿਉਂਕਿ ਮੇਰੀ ਤੇ ਇੱਜ਼ਤ ਇਹਨੇ ਰਹਿਣ ਨਹੀਂ ਦਿੱਤੀ ਸਾਰੇ ਬੰਨੇ ਤੇ ਇਹਨੇ ਮੋੜਵਾ ਪਾਤੀਆਂ ਮੇਰੀਆਂ ਇਸ ਕਰਕੇ ਮੈਨੂੰ ਇਨਸਾਫ ਚਾਹੀਦਾ ਦੂਜੇ ਪਾਸੇ ਕਾਲੂ ਦਾ ਪਰਿਵਾਰ ਵੀ ਸਾਹਮਣੇ ਆ। ਉਸ ਦੀ ਪਤਨੀ ਨੇ ਦੱਸਿਆ ਕਿ ਇਹ ਲੜਕੀ ਉਸ ਦੇ ਘਰ ਵਾਲੇ ਤੇ ਨਜਾਇਜ਼ ਦੋਸ਼ ਲਗਾ ਰਹੀ ਹੈ। ਉਹਨਾਂ ਦੱਸਿਆ ਕਿ ਲੜਕੀ ਖੁਦ ਉਹਨਾਂ ਨੂੰ ਬਲੈਕਮੇਲ ਕਰਦੀ ਸੀ ਅਤੇ ਉਹਨਾਂ ਤੋਂ ਪੈਸੇ ਖਾਂਦੀ ਸੀ। ਉਸ ਨੇ ਕਈ ਵਾਰ ਇਸ ਨੂੰ ਘਰੋਂ ਧੱਕੇ ਮਾਰ ਕੇ ਬਾਹਰ ਕੱਢਿਆ। ਮੈਂ ਨਰਿੰਦਰ ਕੌਰ 5 of ਰਮਨਦੀਪ ਸਿੰਘ ਗੱਲਬਾਤ ਇਸ ਤਰ੍ਹਾਂ ਹੈ ਕਿ ਇਹ ਕੋਮਲ ਨਾਮ ਦੀ ਜਿਹੜੀ ਲੇਡੀਜ਼ ਹੈਗੀ ਹੈ ਇਸ ਇਹ ਮੇਰੇ ਹਸਬੰਡ ਰਮਨਦੀਪ ਦੇ ਨਾਲ ਉਫ ਕਾਲੂ ਦੇ ਨਾਲ ਤਾਸ਼ ਖੇਡਦੀ ਰਹੀ ਹੈ 3 ਸਾਲ ਤੋਂ ਇਹ ਇਹ ਤਾਸ਼ ਖੇਡਦੀ ਰਹੀ ਹੈ ਇਹਨਾਂ 3 ਸਾਲ ਤੋਂ ਰਿਲੇਸ਼ਨ ਰਹੇ ਆ ਹੁਣ ਮੈਨੂੰ ਇਹਨਾਂ ਨੂੰ ਨਹੀਂ ਪਤਾ ਕਿ ਕੀ ਗੱਲ ਕੀ ਬਾਤ ਹੈ ਇਹਨਾਂ ਦੋਨਾਂ ਦੇ ਵਿੱਚ ਹੁਣ ਇਹਨਾਂ ਨੇ ਇਹਦੇ ਕੋਲੋਂ ਲੈਣੇ ਆ ਪੈਸੇ ਮੇਰੇ ਹਸਬੰਡ ਨੇ ਠੀਕ ਹੈ ਇਹ ਉਹਦੇ ਨਾਲ ਪਹਿਲਾਂ ਘੁੰਮਣ ਫਿਰਨ ਜਾਂਦੀ ਆਉਂਦੀ ਰਹੀ ਆ ਫੋਟੋਆਂ ਫੂਡ ਮਾਇਦੇ ਕੋਲ ਹੈਗੀਆਂ ਵਾ ਇਹ ਮੇਰੇ ਕੋ ਹਸਬੰਡ ਨੂੰ ਟੌਰਚਰ ਕਰਦੀ ਪਈ ਆਪਣੀਆਂ ਫੋਟੋਆਂ ਵਿਖਾ ਕੇ ਕਿ ਆਹ ਵੇਖ ਤੇਰੇ ਨਾਲ ਮੇਰੀਆਂ ਫੋਟੋਆਂ ਮੈਂ ਤੇਰੇ ਘਰਦਿਆਂ ਨੂੰ ਦੱਸਾਂਗੀ ਕਿ ਇਹ ਮੇਰੇ ਨਾਲ ਐਦਾਂ ਕਰਦਾ ਤੇ ਮੈਂ ਮਤਲਬ ਵੀ ਤੈਨੂੰ ਬਲੈਕਮੇਲ ਕਰਦੀ ਪਈ ਆ ਠੀਕ ਹੈ ਤੇ ਹੁਣ ਮਤਲਬ ਵੀ ਗੱਲ ਇਸ ਤਰ੍ਹਾਂ ਹੈ ਕਿ ਕਾਰ ਕਰਕੇ ਨੇ ਫੋਟੋਆਂ ਖਚਾਈਆਂ ਇਹ ਕਹਿੰਦੀ ਮੇਰੇ ਸਿਰ ਤੇ ਗੰਧ ਰਾਕੇ ਫੋਟੋਆਂ ਖਚਾਈਆਂ ਇਹਦੀਆਂ ਫੋਟੋਆਂ ਵੇਖੀਆਂ ਜਾਣ ਇਸ ਦੇ ਫੋਨ ਦੇ ਵਿੱਚੋਂ ਵੀ ਇਹ ਇਹਨੂੰ ਡਰਾਤਮਕਾ ਕੇ ਫੋਟੋਆਂ ਖਿਚੀਆਂ ਗਈਆਂ ਨੇ ਇਹਦੀਆਂ ਵੇਖੋ ਜਿਹਨੂੰ ਡਰਾਤਮਕਾ ਕੇ ਫੋਟੋਆਂ ਜਿਹੜੇ ਖਿੱਚਦੇ ਉਹਨਾਂ ਦੇ ਫੇਸ ਤੇ ਇਸ ਤਰ੍ਹਾਂ ਸਮਾਈਲ ਨਹੀਂ ਹੁੰਦੀ ਹੈਗੀ ਇਹਦੇ ਫੇਸ ਦੇ ਉੱਪਰ ਵੇਖੋ ਕਿਸ ਤਰ੍ਹਾਂ ਸਮਾਈਲ ਹੈ ਇਹ ਖੁਦ ਇਹਨੇ ਆਪ ਫੋਟੋਆਂ ਖਿਚੀਆਂ ਹੋਈਆਂ ਨੇ ਉਸ ਦੇ ਨਾਲ ਖਚਾਈਆਂ ਨੇ ਉਫ ਰਮਨਦੀਪ ਪਾਲੂ ਦੇ ਨਾਲ ਇਹ ਤਿੰਨ ਸਾਲ ਤੋਂ ਇਹਨਾਂ ਨੇ ਤਾਸ਼ ਤੂਸ਼ ਖੇਡਦੀ ਉਸ ਮਾਮਲੇ ਦੇ ਵਿੱਚ ਇਹ ਗੱਲਬਾਤ ਹੈ ਤੇ ਮੇਰੇ ਹਸਬੰਦ ਨੂੰ ਇਹ ਬਲੈਕਮੇਲ ਕਰਦੀ ਪਈ ਹੈ ਜੋ ਕਿ ਉਹ ਦੋਸ਼ੀ ਨਹੀਂ ਹੈਗੇ ਦੋਸ਼ੀ ਇਹ ਖੁਦ ਆਪ ਹੈਗੀ ਹੈ ਇਲਜ਼ਾਮ ਮੇਰੇ ਹਸਬੰਦ ਤੇ ਲਾਂਦੀ ਪਈ ਹੈ ਤਿੰਨ ਚਾਰ ਵਾਰੀ ਇਹ ਮੇਰੇ ਘਰ ਵੀ ਆਈ ਹੈ ਤਿੰਨ ਚਾਰ ਵਾਰੀਆਂ ਨੇ ਮੈ ਭਜਾਇਆ ਵੀ ਆ ਬਿਨ ਮਤਲਬ ਤੋਂ ਫੋਨ ਸਵੇਰੇ ਸ਼ਾਮੀ ਇਹ ਮੇਰੇ ਹਸਬੰਦ ਨੂੰ ਕਰਦੀ ਆ ਕਿ ਮੈਨੂੰ ਮੇਲ ਤਾਸ਼ ਖੇਡਣ ਵਾਸਤੇ ਮੈਨੂੰ ਉਹਨੂੰ ਸੱਦਦੀ ਆ ਆਪ ਬੁਲਾਉਂਦੀ ਆ ਉਹਨੂੰ ਇਹ ਤਿੰਨ ਸਾਲ ਤੋਂ ਰਿਲੇਸ਼ਨ ਦੇ ਵਿੱਚ ਹੈਗੇ ਸੀ ਤੁਹਾਨੂੰ ਕੋਈ ਪਤਾ ਸੀ ਦਾ ਕੋਈ ਵਿਰੋਧ ਨਹੀਂ ਕੀਤਾ ਨਹੀਂ ਸਰ ਮੈਂ ਵਿਰੋਧ ਕਰਦੀ ਸੀਗੀ ਇਹ ਜੇ ਲੇਡੀਜ਼ ਮੈਨੂੰ ਜਿਹੜਾ ਫੋਨ ਇਸ ਲੇਡੀਜ਼ ਆਂਦਾ ਮੈਨੂੰ ਪੁੱਛਦੀ ਸੀ ਇਹ ਖੁਦ ਕਹਿੰਦੀ ਸੀ ਕਿ ਇਹ ਮੇਰਾ ਨਾਲ ਦਾ ਵਾ ਤੂੰ ਲਾਲਾ ਜੋਰ ਜੋ ਕਰਨਾ ਤੂੰ ਕਰ ਲਾ ਇਹ ਮੇਰਾ ਨਾਲ ਦਾ ਵਾ ਮੈਂ ਇਹਨਾਂ ਰਹਿਨੀ ਆ ਇਹਦੇ ਦੋ ਹਸਬੈਂਡ ਹੈਗੇ ਆ ਜਦ ਕਿ ਇਹਦੀ ਗੱਲ ਦੇ ਵਿੱਚ ਨਹੀਂ ਆਂਦਾ ਪਿਆ ਫਰਸਟ ਵਾਲੇ ਦਾ ਮੈਨੂੰ ਪਤਾ ਨਹੀਂ ਹੈ ਉਹਦਾ ਨਾਮ ਰਾਜੂ ਆ ਉਹਨੂੰ ਮੈਂ ਫੋਨ ਕੀਤਾ ਸੀ ਉਹਨੇ ਮੈਨੂੰ ਖੁਦ ਦੱਸਿਆ ਸੀ ਕਿ ਭੈਣ ਜੀ ਤੁਹਾਡੇ ਹਸਬੈਂਡ ਇਹ ਦੋਨੇ ਮੇਰੀ ਘਰ ਵਾਲੀ ਇਹ ਘੁੰਮਣ ਫਿਰਨ ਜਾਂਦੇ ਇਹਨਾਂ ਨੂੰ ਸਮਝਾ ਲਓ ਸਮਝਾ ਲਓ ਬਟ ਇਹ ਨਹੀਂ ਸਮਝੀ ਉਹ ਹਸਬੰਡ ਜਿਹੜੇ ਲਾਸਟ ਵਾਲੇ ਆ ਸੈਕੰਡ ਨੰਬਰ ਵਾਲੇ ਉਹ ਕਹਿੰਦੇ ਆ ਕਿ ਮੇਰਾ ਇਹਨਾਂ ਕੋਈ ਲੈਣ ਦੇ ਨਹੀਂ ਹੈਗਾ ਮੈਨੂੰ ਮਤਲਬ ਇਹ ਗੱਲਾਂ ਗੁੱਲਾ ਦੱਸਦੀ ਰਹੀ ਹੈ ਮੇਰੇ ਹਸਬੰਡ ਦੇ ਨਾਲ ਸਾਰੀਆਂ ਗੱਲਾਂ ਗੁੱਲਾ ਕਰਦੀ ਰਹੀ ਹੈ ਤੁਸੀਂ ਕਦੀ ਪੁਲਿਸ ਪ੍ਰਸ਼ਾਸਨ ਕੋਲ ਨਹੀਂ ਕੇਸ ਦੇ ਵਿਰੋਧ ਨੂੰ ਲੈ ਕੇ ਨਹੀਂ ਸਰ ਪੁਲਿਸ ਪ੍ਰਸ਼ਾਸਨ ਕੋਣੀ ਮੈਂ ਗਈ ਸੀ ਮੈਂ ਮੰਗ ਕਰਦੇ ਹਾਂ ਮੈਂ ਮੰਗ ਕਰਦੀ ਮੇਰੇ ਹਸਬੰਦ ਨੂੰ ਇਨਸਾਫ ਦਿੱਤਾ ਜਾਵੇ ਮੈਨੂੰ ਇਨਸਾਫ ਦਿੱਤਾ ਜਾਵੇ ਜੋ ਕਿ ਸਵੇ ਦੇ ਆਪਣੀ ਸਾਰੀ ਫੈਮਿਲੀ ਦੇ ਨਾਲ ਇੱਥੇ ਬੈਠੇ ਹੋਏ ਆ ਕੇ ਸਾਨੂੰ ਪਤਾ ਹੀ ਨਹੀਂ ਕੀ ਗੱਲ ਕੀ ਬਾਤ ਹੈ ਇਨਸਾਫ ਮੰਗ ਇਨਸਾਫ ਦੀ ਮੰਗ ਕਰਦੇ ਹਾਂ ਅਥੇ ਹੀ ਥਾਣਾ B ਡਿਵੀਜ਼ਨ ਦੇ ਐਸ ਐਚ ਓ ਸੁਖਵੀਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਉਹਨਾਂ ਦੇ ਕੋਲ ਆਇਆ ਅਤੇ ਇਹਦੀ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਦੋਸ਼ੀ ਪਾਇਆ ਗਿਆ ਸਖਤ ਕਾਰਵਾਈ ਕੀਤੀ ਜਾਵੇਗੀ ਹਾਂਜੀ ਇੱਥੇ ਲੋਕਲ ਇੱਕ ਲੇਡੀ ਹੈ ਉਹਦੇ ਕੋਲ ਕਪਲੇਟ ਮਿਲੀ ਸੀਗੀ ਵੀ ਲੜਕਾ ਮੈਨੂੰ ਹਰਾਸ ਕਰ ਰਿਹਾ ਉਹਨ ਦੋਵੇਂ ਬਾਟੀਆਂ ਇਕੱਠੀਆਂ ਕੀਤੀ ਹੈ ਦੇਖਦੇ ਆ ਜੋਸ ਚਾਹੀ ਹੋਈ ਉਹਨੇ ਪਤਾਵ ਕੀਤਾ ਜਾਊਗਾ ਨਰਕਾ ਕਹਿ ਰਿਹਾ ਕਿ ਮੈਂ ਬਿਲਕੁਲ ਨਿਰਦੋਸ਼ ਹਾਂ ਪਰ ਲੜਕੀ ਵੱਲੋਂ ਫੋਟੋਆਂ ਵੀਡੀਓ ਵੀ ਖਾਈ ਗਈ ਹੈ ਵੀ ਜਿਹੜੀ ਉਹ ਵਾਇਰਲ ਕਰਨਾ ਚਾਹੁੰਦਾ ਸੀ ਜਿਹਦੇ ਉਹਨੇ ਮਨਚੇ ਡਰ ਵੀ ਹੈ ਉਹ ਕਹਿੰਦੇ ਵੀ ਮੈਨੂੰ ਇਨਸਾਫ ਚਾਹੀਦਾ ਦੇਖਦੇ ਆ ਜੀ ਇਟਸ ਮੈਟਰ ਆਫ ਇਨਵੈਸਟੀਗੇਸ਼ਨ ਇਹ ਚੈੱਕ ਕਰਦੇ ਹੁਣ ਠੀਕ ਹੈ ਜੀ ਜੋ ਵੀ ਹੋ ਜਾਸੀ ਸੂਪ ਸਪਾਈ ਕੀ ਵੈਸੀ ਕਰ ਰਹੀ ਆ ਅਮ ਚੱਲ ਲੈਂਦੀ ਜਾਊਗੀ ਥੈਂਕ ਯੂ ਖੈਰ ਦੋਨਾਂ ਵੱਲੋਂ ਇੱਕ ਦੂਸਰੇ ਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਆਖਰੀ ਇਸ ਮਾਮਲੇ ਦੀ ਅਸਲ ਸੱਚਾਈ ਕੀ ਹੈ ਇਹ ਤਾਂ ਹੁਣ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਹਕੀਕਤ ਟੀਵੀ ਪੰਜਾਬੀ ਲਈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਦੀ ਰਿਪੋਰਟ